ਬੰਦਾ ਹੋਰ ਚਾਹੁੰਦਾ ਹੋ ਕੁਝ ਹੋਰ ਜਾਂਦਾ, ਤੇ ਅੱਗੇ ਕੁਦਰਤ ਦੇ ਜ਼ੋਰ ਨਾ ਚੱਲਦਾ ਜੇ। ਵਿੱਚ ਹੁਕਮ ਦੇ ਅੱਗ ਤੇ ਪੌਣ ਪਾਣੀ ਹੋ, ਤੇ ਬਿਨਾ ਹੁਕਮ ਦੇ ਪੱਤਾ ਨਾ ਹੱਲਦਾ ਜੇ। ਸਾਰੇ ਵੇਦ ਗ੍ਰੰਥਾਂ ਨੂੰ ਘੋਖ ਡਿੱਠਾ, ਤੇ ਸਾਰਾ ਜ਼ੋਰ ਹੁੰਦਾ ਅਨਜਲ ਦਾ ਜੇ। ਨਹੀਂ ਕੋਈ ਬੰਦੇ ਦੇ ਵਸ ਕਪੂਰ ਸਿੰਘਾ ਹੋ, ਜਿੱਧਰ ਜੀ ਚਾਵੇ ਉਧਰ ਘੱਲਦਾ ਜੇ। ਉਹ ਜਿੱਧਰ ਜੀ ਚਾਵੇ ਉਧਰ ਘੱਲਦਾ ਜੇ।